ਫਰੋਇਪਰ ਪੁਲਿਸ ਨੇ ਚੋਰਾ ਖਿਲਾਫ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਹੋਈਆਂ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਚੋਰਾ ਖਿਲਾਫ ਪੁਲਿਸ ਵੱਲੋਂ ਕੀਤੀਆਂ ਜਾਹਰੀਆਂ ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਫਰੋਇਪਰ ਪੁਲਿਸ ਦੇ ਹੱਥ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਲੱਗੀ ਆ ਜਿੱਥੇ ਪੁਲਿਸ ਪੁਲਿਸ ਨੇ ਇੱਕ ਵੱਡੇ ਚੋਰ ਗਰੋਂ ਨੂੰ ਕਾਬੂ ਕਰਨ ਵਿੱਚ ਸਫਲਤਾ ਜਿਹੜੀ ਆ ਉਹ ਹਾਸਲ ਕੀਤੀ ਹੈ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਪੁਲਿਸ ਲਾਈਨ ਦੀਆਂ ਹਨ ਜਿੱਥੇ ਉਸ ਚੋਰ ਗਰੋਂ ਨੂੰ ਜਿਹੜਾ ਕਾਬੂ ਕੀਤਾ ਹੋਇਆ ਤੇ ਜੋ ਉਹਨਾਂ ਨੇ ਵਾਹਨ ਚੋਰੀ ਕੀਤੇ ਹੋਏ ਸੀ ਉਹ ਵਾਹਨ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤਾਂ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਇਹ ਜਿਹੜੇ ਵਾਹਨ ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਇਹ ਚੋਰ ਜਿਹੜੇ ਆ ਚੋਰੀ ਕਰਕੇ ਲਿਆਉਂਦੇ ਸਨ ਤਾਂ ਇਹਨਾਂ ਦੀਆਂ ਆਰਸੀਆਂ ਜਾਲੀ ਬਣਾ ਕੇ ਇਹਨਾਂ ਨੂੰ ਅੱਗੇ ਵੇਚਣ ਦਾ ਜਿਹੜਾ ਧੰਦਾ ਉਹ ਕਰਦੇ ਸੰਗ ਤਾਂ ਬੜੇ ਦਿਨ ਤੋਂ ਪੁਲਿਸ ਨੂੰ ਭਾਲ ਸੀਗੀ ਇਹਨਾਂ ਚੋਰਾਂ ਦੀ ਤਾਂ ਅੱਜ ਜਿਹੜੇ ਚੋਰ ਆ ਉਹ ਪੁਲਿਸ ਦੇ ਹੱਥੇ ਚੜ੍ਹੇ ਆ ਤਾਂ ਉਹਨਾਂ ਖਿਲਾਫ ਮਾਮਲਾ ਜਿਹੜਾ ਉਹ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ ਇਸ ਪੂਰੇ ਮਾਮਲੇ ਤੇ ਐਸਐਸਪੀ ਫਿਰੋਜ਼ਪੁਰ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਲੇ ਗਾ ਕੀ ਬੋ ਪੀਐਸਟੀ ਫਿਰੋਜ਼ਪੁਰ ਵੱਲੋਂ ਅੱਜ ਦੋ ਅਕਿਊਜ਼ ਫੜੇ ਗਏ ਹੈ। ਤੇ ਕਾਫੀ ਵਧੀਆ ਰਿਕਵਰੀ ਕੀਤੀ ਗਈ ਹੈ ਟੋਟਲ 12 ਥਰੀ ਵੀਲਰ ਅਤੇ 6 ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਇਹ ਗੈਂਗ ਫਿਰੋਜ਼ਪੁਰ ਮੇਂ ਪਿਛਲੇ 1.5 ਸਾਲ ਸੇ ਆਪਰੇਟ ਕਰ ਰਿਹਾ ਸੀਗਾ ਇਹ ਲੋਕ ਭਟਿੰਡਾ ਅਤੇ ਜਲੰਧਰ ਵਾਦੀ ਗਾੜੀਆਂ ਚੁਰਾਉਂਦੇ ਸੀਗੇ ਥਰੀ ਵੀਲਰ ਚੁਰਾਉਂਦੇ ਸੀਗੇ ਉਸ ਤੋਂ ਬਾਅਦ ਇੱਥੇ ਲਾ ਕੇ ਉਹਨਾਂ ਦਾ ਇੰਜਨ ਤੇ ਚੇਚੀ ਨੰਬਰ ਬਦਲਦੇ ਸੀਗੇ ਨੰਬਰ ਪਲੇਟ ਬਦਲਦੇ ਸੀਗੇ ਤੇ ਨਾਲ-ਨਾਲ ਝਾਲੀ ਡਾਕੂਮੈਂਟਸ ਵੀ ਆਰਸੀ ਵਗੈਰਾ ਬਣਾਉਂਦੇ ਸੀਗੇ ਇਸ ਤੋਂ ਬਾਅਦ ਇਹ ਅੱਗੇ ਉਹਨਾਂ ਨੂੰ ਜਿਹੜੇ ਵੀ ਗਰੀਬ ਆਟੋ ਚਾਲਕ ਜਾਂ ਡਰਾਈਵਰ ਹੈ ਉਹਨੂੰ ਵੇਚ ਦਿੰਦੇ ਸੀਗੇ ये गैंग पूरी तरह तो फिरोजपुर से ऑपरेट कर रहा है सूख खबर मिली सी कि कुछ बंदे बाइक बेच रहे ने पर इस इनपुट से काम करते करते साड़ी सिटी टीम ने एस पी इनवैसिगे रणधीर डैप्टी एस पी सिखविंदर जी एस डिप्टी एस पी डी बलकार जी के अंदर काफ़ी अच्छी मेहनत की और सारी रिकवरी कर ले गए इसमें दोषी भी गिरफ्तार किए गए हैं जोड़ा पहला दोषी है गुरदीप सिंह ਉਸਤੇ ਉੱਪਰ ਵੀ ਪੁਰਾਣਾ ਇੱਕ ਪਰਚਾ ਹੈ ਜਿਹੜਾ ਦੂਸਰਾ ਦੋਸ਼ੀ ਹੈ ਉਸਤੇ ਉੱਪਰ ਪੁਰਾਣਾ ਕੋਈ ਪਰਚਾ ਨਹੀਂ ਹੈ ਇਹ ਕਿੱਥੋਂ ਦੇ ਰਹਿਣ ਵਾਲੇ ਹੈ ਕਿੰਨੋਂ ਇਹ ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਦਾ ਇੱਕ ਗੈਂਗ ਮੈਂਬਰ ਹੁਣੇ ਸਾਨੂੰ ਪਤਾ ਚੱਲਾ ਹੈ ਉਹ ਤਰਨਤਾਰਨ ਦਾ ਹੈਗਾ ਉਹਦੇ ਉੱਪਰ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਮੈਮ ਆਪရှင် ਤੁਸੀਂ ਕਿਸ ਤਰ੍ਹਾਂ ਤਿਆਰ ਕਰਾ ਬਿਜਰੀ ਆਪ ਜੀ ਨੂੰ ਆਪ ਜਿਵੇਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜਿਹੜੀ ਆਰ ਸੀਜ਼ ਹੈਗੀ ਗੱਡੀਆਂ ਦੀ ਇਹ ਜੋ ਵੀ ਜਾਲੀ ਆਰ ਸੀ ਬਣਾਉਂਦੇ ਸੀਗੇ ਉਸਦੇ ਕبھی ਮੈਂ ਆਪ ਨੂੰ ਦਿਖਾ ਵੀ ਦੇ ਦਿਆਂ ਕبھی ਹੋਲੋਗ੍ਰਾਮ ਮੈਨੀਪੂਲੇਟ ਕਰਕੇ ਕبھی ਕੁਝ ਕੁਝ ਕਰਕੇ ਨੰਬਰ ਬਲੱਡ ਕਰਕੇ ਉਹ ਕਰਕੇ ਇਹਨੂੰ ਆਗੇ ਭੇਜ ਦਿੰਦੇ ਸੀਗੇ ਤੇ ਇਹ ਸਾਰਾ ਇਹਨਾਂ ਦੇ ਕੀ ਇਨਸਟਰੂਮੈਂਟ ਹੈ ਕਿਆ ਸਭ ਹੈ ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਹਾਂ ਇਹ ਆਕੀ ਬਣਾ ਦੇ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ ਆਕੀ ਦਫ਼ਤਰ ਦੇ ਕੋਈ ਮੁਲਾਜ਼ਮ ਵੀ ਇਨਵੋਲ ਨਹੀਂ ਹੁਣ ਤੱਕ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਹੈ ਕਿਸੇ ਵੀ ਸਰਕਾਰੀ ਮੁਲਾਜ਼ਮ ਕੀ ਸ਼ਮੂਲੀਅਤ ਮੁੱਢਲੀ ਤਫ਼ਤੀਸ਼ ਤੇ ਸਾਹਮਣੇ ਨਹੀਂ ਆਈ ਹੈ ਹਾਲਾਂਕਿ ਆਗੇ ਜਿਵੇਂ ਜਿਵੇਂ ਤਫ਼ਤੀਸ਼ ਆਗੇ ਵੱਧਦੀ ਰਹੇਗੀ ਅਸੀਂ ਤੁਹਾਨੂੰ ਦੱਸਾਂਗੇ ਇਹਨਾਂ ਕੋ ਕਿਆ ਪੜੇਗੇ ਆਟੋ ਕਿ ਕਿੱਥੋਂ ਲੈ ਕੇ ਆਂਦੇ ਸੀ ਪੰਜਾਬ ਦੀ ਕਿਹੜੀ ਕਿਹੜੀ ਜਗ੍ਹਾ ਤੋਂ ਉਹਨਾਂ ਨੇ ਚੋਰੀ ਕੀਤੇ ਸੀਗੇ टोटल बारह थ्री व्हीलर छह मोटरसाइकिल बरामद हो चुकी है ये जलंधर अते बठिंडा एरिया तो बाइक चोरी करते और यहां लाके फिरोजपुर के बेचते थे ਆਫਟਰ ਮੈਨੀਪੂਲੇਸ਼ਨ ਆਫ देयर ਨੰਬਰਸ ਐਂਡ ਮੈਨੀਪੂਲੇਸ਼ਨ ਆਫ ਆਰਸੀ ਐਂਡ ਅਦਰ ਡਾਕੂਮੈਂਟਸ ਇਹ ਆਟੋ ਵੀ ਉਤਨੀ ਜਲੰਧਰ ਤੋਂ ਬਠਿੰਡਾ ਚ ਹਾਂਜੀ ਇਹ ਵਹੀ ਦੀ ਹੁਣ ਤੱਕ ਦੀ ਮੁੱਦੀ ਤਫਤੀਸ਼ ਚ ਇਹਹੀ ਸਾਹਮਣੇ ਆਇਆ ਹੈ ਕਿ ਵਹੀਂ ਕੇ ਆਟੋ ਚਾਲਕੋ ਕੀ ਇਹ ਗਾੜੀਆਂ ਚੁਰਾਉਂਦੇ ਸੀਗੇ ਔਰ ਯਹਾਂ ਆ ਕੇ ਵੇਚ ਦਿੰਦੇ ਸੀਗੇ ਇਹ ਮੈਨ ਖੁਦ ਵੀ ਇਹਦਾ ਹੀ ਇਸਤੇਮਾਲ ਕਰਦੇ ਸੀ ਚੋਰੀ ਦੇ ਜੀ ਸਾਨੂੰ ਇਹੀ ਪਤਾ ਚੱਲਾ ਹੈ ਕਿ ਇਹ ਦੋਨੋਂ ਵੀ ਆਟੋ ਚਾਲਕ ਹੈ ਤੇ ਜਿਹੜੀ ਗਾੜੀ ਦੀ ਵਰਤੋਂ ਇਹ ਕਰ ਰਹੇ ਸੀਗੇ ਉਹ ਵੀ ਚੋਰੀ ਦੀ ਹੀ ਹੈਗੀ ਜੀ ਪਰ ਇਹ ਇੱਥੇ ਲਿਆ ਕੇ ਕਿਵੇਂ ਵੇਚਦੇ ਸੀਗੇ ਇਹ ਦੋ ਆਟੋ ਚੋਰੀ ਕਰਦੇ ਸੀਗੇ ਕਿਵੇਂ ਲਿਆ ਕੇ ਇੱਥੇ ਵੇਚਦੇ ਸੀਗੇ ਇਹਨਾਂ ਨੂੰ ਵੇਚਦੇ ਸੀ ਇਹ ਫਿਰੋਜ਼ਪੁਰ ਇਹ ਆ ਕੇ ਸਭ ਤੋਂ ਪਹਿਲੇ ਇਹਨਾਂ ਦਾ ਐਮਓ ਇਸ ਪ੍ਰਕਾਰ ਸੀਗਾ ਕਿ ਇਹ ਨੰਬਰ 1 ਤੋਂ ਉਸ ਦੀ ਗੱਡੀ ਦਾ ਨੰਬਰ ਪਲੇਟ ਇੰਜਨ ਨੰਬਰ ਤੇ ਚੇਚੀ ਨੰਬਰ ਬਦਲ ਦਿੰਦੇ ਸੀਗੇ ਉਸ ਤੋਂ ਇਲਾਵਾ ਜਾਲੀ ਡਾਕੂਮੈਂਟ ਤੇ ਜਾਲੀ ਆਰਸੀ ਵਗੈਰਾ ਤਿਆਰ ਕਰਦੇ ਸੀਗੇ ਜਿਹੜੇ ਵੀ ਆਟੋ ਚਾਲਕ ਹੋ ਹੈ ਫਿਰੋਜ਼ਪੁਰ ਦੇ ਅੰਦਰ ਜਾਂ ਜਿਹੜੇ ਵੀ ਇਦਾਂ ਦੇ ਗਰੀਬ ਬੰਦੇ ਹੈਗੇ ਜਿਨੂੰ ਉਹ ਜ਼ਰੂਰਤ ਸੀਗੀ ਉਹਨਾਂ ਨੂੰ ਇਹ ਵੇਚਦੇ ਸੀਗੇ ये खुद ਪ੍ਰਟੈਂਡ ਕਰਦੇ ਸੀਗੇ ਕਿ ਇਹ ਵੀ ਆਟੋ ਚਾਲਾਕੇ ਹਨ ਔਰ ਉਹਨਾਂ ਨੂੰ ਵੇਚਦੇ ਸੀਗੇ ਕਿ ਉਹਨਾਂ ਦੀ ਗਾੜੀ ਹੈਗੀ ਔਰ ਇਹ ਫਰਦਰ ਇਸੇ ਤਰੀਕੇ ਤੇ ਗੈਂਗ ਆਪਰੇਟ ਕਰਦਾ ਸੀਗਾ ਤੇ ਚੋਰੀ ਦੇ ਰੇਟ ਦੇ ਬਤਾਂਚਾ ਹੋਰ ਵੀ ਜੋ ਚਾਲਕ ਨੇ ਜੀ ਵਾਲੇ ਚਾਲਕ ਉਹਨਾਂ ਨੂੰ ਵੀ ਚੈਕਿੰਗ ਕੀਤੀ ਜਾਏਗੀ ਨਹੀਂ ਬਿਲਕੁਲ ਤੁਸੀਂ ਦੇਖ ਵੀ ਸਕਦੇ ਹੋ डॉक्यूमेंट तैयार तो कर रहे थे तो और अभी तक ये सारी की सारी जिनी रिकवरी है टोटल अठारह वहीकलवरी सारी चोरी दी और हूं तक पड़ताल में यही सामने आया है कि ये सारी रिकवरी हो चुकी है फिर भी असी आगे और भी इनपुट इकट्ठा कर रहे जदी कुछ सामने आएगा तो असी उसपे ऊपर तो उस तो भी कार्रवाई असल में लाएंगे पहला तो और भी खुलासे हो सकते हैं एनालिसिस में असी कोशिश पूरी कर रहे हैं जी इन आदि असी रिमांड लेके जो भी पूछताछ है वो आगे बढ़ांदे जा रहे हैं तफ्तीश होने शुरू हुई है आगे असी बढ़िया काम करते रहेंगे जी थैंक यू